ਬਸਤੀ ਜੋਧੇਵਾਲ ਪੁਲਿਸ ਦੇ ਵੱਲੋਂ ਦੋ ਸ.ਨੈ/ਚ.ਰਾਂ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਕਿ Ludhiana ਦੇ ਥਾਣਾ ਬਸਤੀ ਜੋਧੇਵਾਲ ਪੁਲਿਸ ਨੇ ਜਿਹੜੇ ਇਲਾਕੇ ਦੇ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ, ਲੁਟੇਰਿਆਂ ਨੂੰ ਕਾਬੂ ਕੀਤਾ ਹੈ। ਇਹਨਾਂ ਲੁਟੇਰਿਆਂ ਦੇ ਵੱਲੋਂ 31 ਤਰੀਕ ਨੂੰ ਬਸਤੀ ਜੋਧੇਵਾਲ ਇਲਾਕੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਇੱਕ ਲੇਬਰ ਵਰਕਰ ਦੇ ਕੋਲੋਂ ਐਕਟਿਵਾ ਤੇ 80,000 ਦੀ ਨਕਦੀ ਲੈ ਕੇ ਫਰਾਰ ਹੋ ਗਏ ਸਨ, ਜਿਸ ਤੇ ਪੁਲਿਸ ਨੇ ਟਰੈਪ ਲਾ ਕੇ ਇਹਨਾਂ ਨੂੰ ਇਹ ਜਿਹੜਾ ਕਾਬੂ ਕਰ ਲਿਆ। ਸੋ ਐਕਟਿਵਾ ਮੋਟਰਸਾਈਕਲ, ਵਾਰਦਾਤ ਦੌਰਾਨ ਵਰਤਿਆ ਦਾਤ ਵੀ ਹੈ ਜਿਹੜਾ ਬਰਾਮਦ ਇਹਨਾਂ ਕੋਲੋਂ ਕੀਤਾ ਗਿਆ। ਦੱਸ ਦਈਏ ਕਿ ਨਸ਼ੇ ਦੀ ਪੂਰਤੀ ਲਈ ਇਹਨਾਂ ਦੇ ਵਿੱਚੋਂ 80,000 ਦੀ ਰਕਮ ਖਰਚ ਕਰ ਲਈ ਗਈ ਸੀ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਾਡੇ ਮਾਨਯੋਗ ਕਮਿਸ਼ਨਰ ਪੁਲਿਸ Ludhiana ਜੀ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਅੱਜ ਸਾਡੀ ਥਾਣਾ ਜੋਧੇਵਾਲ ਦੀ ਪੁਲਿਸ, ਜਿਸ ਨੂੰ ਏਐਸਆਈ ਬਲਕਾਰ ਸਿੰਘ ਲੀਡ ਕਰਦੇ ਸੀ, ਨੂੰ ਇੱਕ ਸਫਲਤਾ ਹਾਸਲ ਹੋਈ ਹੈ, ਜਦੋਂ ਦੋ ਸਨੈਚਰ ਜਿਨ੍ਹਾਂ ਦੇ ਨਾਮ ਨੇ ਸਰਬਜੀਤ ਸਿੰਘ ਸਾਬੀ ਅਤੇ ਰਾਹੁਲ ਕੁਮਾਰ, ਜਿਹੜੇ ਨਿਊ ਬਸੰਤ ਵਿਹਾਰ ਥਾਣਾ ਜੋਧੇਵਾਲ ਦੇ ਵਿੱਚ ਪੈਂਦਾ, ਤੇ ਜਿਨ੍ਹਾਂ ਨੇ ਮਿਤੀ 31/1/2025 ਨੂੰ ਨੂਰ ਵਾਲਾ ਤੋਂ ਕਾਕੋਵਾਲ ਇੱਕ ਮੋਟਰ ਤੋਂ ਇੱਕ ਪ੍ਰਵਾਸੀ ਲੜਕੇ ਨੂੰ ਘੇਰ ਕੇ ਉਹਨੂੰ ਦਾਤ ਦਿਖਾ ਕੇ ਉਹਦੀ ਐਕਟਿਵਾ, ਜਿਹਦੇ ਵਿੱਚ 80,000 ਰੁਪਈਏ ਦੇ ਕਰੀਬ ਸੀਗੇ ਪੈਸੇ, ਤੇ ਉਹਨੂੰ ਸਨੈਚ ਕਰ ਲਿਆ ਸੀਗਾ। ਉਸ ਤੋਂ ਬਾਅਦ ਸਾਡੀ ਜਿਹੜੀ ਹੈ ਕਾਰਵਾਈ ਇਹਨਾਂ ਦੇ ਖਿਲਾਫ ਚੱਲਦੀ ਰਹੀ। ਅਸੀਂ ਇਹਨਾਂ ਦੀ ਟਰੇਸ ਕਰਦੇ ਰਹੇ, ਪਰ ਜਿਹੜੀ 12 ਤਰੀਕ ਨੂੰ ਏਐਸਆਈ ਬਲਕਾਰ ਸਿੰਘ ਨੇ ਦੌਰਾਨੇ ਗਸ਼ਤ ਇਹਨਾਂ ਨੂੰ ਮਲਹੋਤਰਾ ਪੈਲੇਸ ਦੇ ਸਾਹਮਣੇ ਜਿਹੜੇ ਜੰਗਲ ਨੇ, ਉੱਥੋਂ ਇਹਨਾਂ ਨੂੰ ਕਾਬੂ ਕੀਤਾ। ਜਦੋਂ ਇਹਨਾਂ ਨੂੰ ਕਾਬੂ ਕੀਤਾ ਤਾਂ ਇਹਨਾਂ ਦਾ ਜਿਹੜਾ ਮੋਟਰਸਾਈਕਲ ਆ, ਉਹ ਸਲਿੱਪ ਕਰ ਗਿਆ, ਜਿਨ੍ਹਾਂ ਦੇ ਕਾਰਨ ਇਹਨਾਂ ਦੇ ਦੋਨਾਂ ਸਨੈਚਰਾਂ ਦੇ ਜਿਹੜੀਆਂ ਲੱਤਾਂ ਨੇ, ਉਹਨਾਂ ਤੇ ਸੱਟਾਂ ਲੱਗ ਗਈਆਂ, ਜਿਨ੍ਹਾਂ ਦਾ ਮੈਡੀਕਲ ਟਰੀਟਮੈਂਟ ਕਰਵਾਇਆ ਗਿਆ।
ਸਰ, ਇਹ ਜਿਹੜੇ ਦੋਨੇ ਨੌਜਵਾਨ ਫੜੇ ਗਏ ਨੇ, ਕੀ ਨਾਮ ਹੈ ਤੇ ਕਿੱਥੇ ਦੇ ਰਹਿਣ ਵਾਲੇ ਆ?
ਇਹ ਸਰਬਜੀਤ ਸਿੰਘ ਸਾਬੀ ਅਤੇ ਰਾਹੁਲ ਕੁਮਾਰ, ਜਿਹੜੇ ਨਿਊ ਬਸੰਤ ਵਿਹਾਰ ਦੇ ਰਹਿਣ ਵਾਲੇ ਆ। ਇਹਨਾਂ ਦੀ ਉਮਰ ਆ ਜਿਹੜੀ ਉਹ 24 ਸਾਲ ਦੇ ਕਰੀਬ ਨੇ ਤੇ ਇਹ ਨਸ਼ਾ ਕਰਨ ਦੇ ਜਿਹੜੇ ਆ ਉਹ ਆਦੀ ਨੇ।
ਸਰ, ਕੁਝ ਪਤਾ ਲੱਗ ਪਾਇਆ ਵੀ ਇਹ ਕਿੰਨੇ ਸਮੇਂ ਤੋਂ ਲੁੱਟਾਂ ਖੋਹਾਂ ਨੂੰ ਵਾਰਦਾਤ ਦੇ ਰਹੇ ਜਾਂ ਇਹਨਾਂ ਦੇ ਨਾਲ ਹੋਰ ਵੀ ਅਟੈਚਮੈਂਟ ਨੇ ਕੋਈ ਨੌਜਵਾਨ ਕੋਈ ਗਰੁੱਪ ਹੈ ਇਹਨਾਂ ਦਾ?
ਇਹ ਹਾਲ ਦੀ ਘੜੀ ਦੇ ਵਿੱਚ ਜਿਹੜਾ ਇਹਨਾਂ ਦਾ ਰਿਮਾਂਡ ਲਿਆ ਗਿਆ, ਇਹਨਾਂ ਨੇ ਇਹੀ ਦੱਸਿਆ ਕਿ ਇਹਨਾਂ ਨੇ ਤਿੰਨ ਚਾਰ ਜਿਹੜੀਆਂ ਵਾਰਦਾਤਾਂ ਨੇ ਜਿਹੜੀਆਂ ਉਹ ਥਾਣਾ ਜੋਧੇਵਾਲ ਦੇ ਇਲਾਕੇ ਦੇ ਵਿੱਚ ਕੀਤੀਆਂ ਸੀ।
ਜੀ।
ਇਹ ਨਸ਼ੇ ਦੀ ਪੂਰਤੀ ਕਰਕੇ ਇਹ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ।
ਸਰ, ਇਹਨਾਂ ਕੋਲ ਬਰਾਮਦਗੀ ਕੀ ਕੀ ਹੋਈ ਹੈ?
ਇਹਨਾਂ ਕੋਲੋਂ ਇੱਕ ਜਿਹੜੀ ਸਨੈਚ ਕੀਤੀ ਹੋਈ ਇੱਕ ਐਕਟਿਵਾ, ਦੋ ਮੋਬਾਈਲ ਫੋਨ, ਇੱਕ ਦਾਤ ਜਿਹੜਾ ਇਹਨਾਂ ਨੇ ਵਾਰਦਾਤ ਦੇ ਸਮੇਂ ਵਰਤਿਆ ਸੀ, ਤੇ ਜਿਹੜਾ ਇਹਨਾਂ ਨੇ 80,000 ਰੁਪਈਆ ਉਹ ਇਹਨਾਂ ਨੇ ਨਸ਼ੇ ਦੀ ਪੂਰਤੀ ਦੇ ਵਿੱਚ ਉਹ ਜਿਹੜਾ ਹੈ ਉਹ ਖਰਚ ਕਰ ਲਿਆ।
ਸਰ, ਲੁਧਿਆਣੇ ਦੇ ਵਿੱਚ ਕਿਹੜੀ ਕਿਹੜੀ ਜਗ੍ਹਾ ਇਹ ਵਾਰਦਾਤ ਕਰ ਚੁੱਕੇ ਨੇ?
ਇਹ ਲੁਧਿਆਣੇ ਦੇ ਵਿੱਚ ਮੈਂ ਪਹਿਲਾਂ ਹੀ ਦੱਸਿਆ ਕਿ ਸਾਡੇ ਜੋਧੇਵਾਲ ਥਾਣੇ ਦੇ ਇਲਾਕੇ ਦੇ ਵਿੱਚ ਇਹ ਜ਼ਿਆਦਾਤਰ ਫੈਕਟਰੀਆਂ ਦੇ ਇਲਾਕੇ ਜਿਹੜਾ ਹੈਗਾ, ਉੱਥੇ ਇਹ ਮੋਬਾਈਲ ਸਨੈਚ ਇਹ ਕਰਦੇ ਸੀ।
ਕਿੱਥੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ?
ਇਹ ਸਾਡਾ ਜਿਹੜਾ ਮੁਕੱਦਮਾ ਨੰਬਰ ਹੈਗਾ, ਇਹ 11 ਨੰਬਰ ਮੁਕੱਦਮਾ 31/1/2025 ਨੂੰ ਦਰਜ ਰਜਿਸਟਰ ਕੀਤਾ ਗਿਆ।